ਹਾਂਜੀ ਦੋਸਤੋ, ਆਪਾਂ ਕਰ ਰਹੇ ਹਾਂ ਬੈੱਡਰੂਮ ਤਿਆਰ। ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਹੈ ਡਰੈਸਿੰਗ। ਉੱਪਰਲੇ ਪਾਸੇ ਇੱਕ ਪੱਲਾ ਦਿੱਤਾ ਤੇ ਥੱਲੇ ਪਾਸੇ ਦਰਾਜ, ਤੇ ਵਿਚਾਲੇ ਇਹ ਡਰੈਸਿੰਗ ਦਾ ਸ਼ੀਸ਼ਾ ਬਣੂਗਾ। ਤੇ ਸ਼ੀਸ਼ਾ ਜਿਹੜਾ ਇਹ ਹੈ ਡਰੈਸਿੰਗ ਸਲਾਈਡਿੰਗ ਖੁੱਲ੍ਹਦਾ ਹੋਊਗਾ। ਤੇ ਇੱਧਰਲੇ ਪਾਸੇ ਆਪਣੇ ਆ ਗਿਆ ਸਲਾਈਡਿੰਗ ਕਾਪਬੋਰਡ। ਉੱਪਰਲੇ ਪਾਸੇ ਦੋ ਖਾਨੇ ਬਣੇ ਹੋਏ ਆ, ਇਹ ਸਾਈਡ ਤੇ ਬਣ ਗਏ ਖਾਨੇ। ਤੇ ਇੱਧਰਲੇ ਪਾਸੇ ਹੈਂਗਰ ਕੋਟ ਟੰਗਣ ਵਾਸਤੇ ਇੱਕ ਹੈਂਗਰ ਇਸ ਜਗ੍ਹਾ ਤੇ ਆ ਜਾਣਾ ਆਪਣਾ। ਤੇ ਇੱਧਰਲੇ ਪਾਸੇ ਚਾਰ ਵੱਡੇ ਦਰਾਜ ਤੇ ਇੱਕ ਉਸ ਜਗ੍ਹਾ ਤੇ ਸੈਲਫ ਆਪਣੀ ਪੈ ਜਾਣੀ ਆ। ਤੇ ਸਲਾਈਡਿੰਗ ਇਹਦੇ ਪੱਲੇ ਆ। ਤੇ ਬਾਕੀ ਇਹਦੀ ਜਿਹੜੀ ਵੀਡੀਓ ਆਪਾਂ ਪੂਰੀ ਤਿਆਰ ਹੋਣ ਤੋਂ ਬਾਅਦ ਇਹਦਾ ਆਪਾਂ ਵੀਡੀਓ ਅਪਲੋਡ ਜ਼ਰੂਰ ਕਰਾਂਗੇ। ਤੇ ਇਸ ਜਗ੍ਹਾ ਤੇ ਆਪਣੀਆਂ ਇਹ ਸੈਟਿੰਗਾਂ ਜਿਹੜੀਆਂ ਇੱਧਰ ਆ ਜਾਣੀਆਂ ਬੈੱਡ ਦੀਆਂ। ਤੇ ਇਹ ਆਪਣਾ ਬੈੱਡ ਤਿਆਰ ਹੋਇਆ ਪਿਆ। ਬੈੱਡ ਵੀ ਆਪਣਾ ਸ਼ਾਕਰ ਵਾਲਾ ਬੈੱਡ ਆ। ਸਾਢੇ ਛੇ ਫੁੱਟ ਦੀ ਲੰਬਾਈ ਰੱਖੀ ਬੈੱਡ ਦੀ ਆਪਾਂ। ਤੇ ਬੈੱਡ ਦੇ ਸਾਈਡ ਤੇ ਵੀ ਆਪਾਂ ਇਹਦੇ ਲਾਉਣਾ ਲੈਦਰ ਲਾਉਣੀ, ਫੈਬਰਿਕ ਲਾਵਾਂਗੇ। ਤੇ ਇਹਦੀ ਢੋ ਜਿਹੜੀ ਸਾਰੀ ਤਿਆਰ ਕਰਨ ਵਾਲੀ ਆ, ਬੈਕ ਤੇ ਸਾਰੀ ਬਣਾਉਣੀ ਆਪਾਂ। ਉਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਆਪਾਂ ਅਪਲੋਡ ਜ਼ਰੂਰ ਕਰਾਂਗੇ। ਇਹਦੀ ਇੱਧਰਲੇ ਪਾਸੇ ਆਪਾਂ ਬਣਾਉਣਾ ਐਲ ਸੀ ਡੀ ਪੈਨਲ। ਕਾਫੀ ਰਹਿੰਦਾ ਬੈੱਡਰੂਮ ਦਾ ਕੰਮ ਅਜੇ ਹੋਣ ਵਾਲਾ।